ਸ਼੍ਰੀ ਅਕਾਲ ਜੀ। ਉਮੀਦ ਕਰ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ ਹਾਂ। ਦੇਖੋ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਟੱਲੀ ਵਾਲਾ ਜਿਹੜਾ ਬਟਨ ਆ ਉਹਨੂੰ ਜ਼ਰੂਰ ਨੱਪ ਦਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚੇ, ਨਹੀਂ ਤਾਂ ਫਿਰ ਕਈ ਕਈ ਦਿਨ ਲੱਗ ਜਾਂਦੇ ਨੇ। ਕਮੈਂਟ ਬਾਕਸ ਦੇ ਵਿੱਚ ਹਾਜ਼ਰੀ ਜ਼ਰੂਰ ਲਗਾਇਆ ਕਰੋ। ਤੇ ਹਾਂਜੀ, ਜੇ ਬਾਕੀ ਤੁਹਾਨੂੰ ਕੋਈ ਵੀ ਫਾਇਦਾ ਹੋਇਆ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਆ ਕਰੋ ਕਿ ਤੁਹਾਡਾ ਕਮੈਂਟ ਪੜ੍ਹ ਕੇ ਕਿਸੇ ਹੋਰ ਦਾ ਭਲਾ ਹੋ ਜਾਊ। ਦੇਖੋ, ਅੱਗੇ ਖੂਹ ਚੱਲਦੇ ਸੀ, ਖੂਹ ਦੇ ਵਿੱਚੋਂ ਧਾਰੀਆਂ ਪੈਂਦੀਆਂ ਹੁੰਦੀਆਂ ਸੀ ਪਾਣੀ ਦੀਆਂ। ਜਿੰਨਾ ਚਿਰ ਖੂਹ ਚੱਲਦਾ ਸੀ ਓਨਾ ਚਿਰ ਉਹ ਧਾਰੀ ਪੈਂਦੀ ਸੀ। ਜਦ ਤੋਂ ਮੋਟਰਾਂ ਲੱਗ ਗਈਆਂ, ਖੂਹ ਬੰਦ ਹੋ ਗਏ। ਚਲੋ ਸੁਣਿਆ ਹੋਇਆ ਤਾਂ ਸਮਾਰ 'ਚ ਹੀ ਹੈ, ਪਰ ਦੇਖਿਆ ਹੋਇਆ ਘੱਟ ਆ। ਚਲੋ ਠੀਕ ਆ। ਤੇ ਛੋਟੀ ਜਿਹੀ ਸੀ ਦੇਖਿਆ ਵੀ ਧਾਰੀਆਂ ਪੈਂਦੀ ਤਾਂ ਅਸੀਂ ਦੇਖੀਆਂ ਵੀ ਨਹੀਂ ਖੂਹ ਦੇ ਵਿੱਚ ਜਦੋਂ ਪਾਣੀ ਚੱਲਦੇ ਸੀ ਖੂਹ। ਤੇ ਉਹਦੇ ਵਿੱਚ ਕੀ ਹੋਇਆ, ਹੁਣ ਦੇਖੋ ਖੂਹ ਬੰਦ ਹੋ ਗਏ ਤੇ ਧਾਰੀ ਬੰਦ ਹੋ ਗਈ, ਮੋਟਰਾਂ ਲੱਗ ਗਏ, ਖੂਹ ਸੁੱਕ ਗਏ। ਇਸੇ ਤਰ੍ਹਾਂ ਇਹੀ ਆ, ਤੁਸੀਂ ਕਮੈਂਟ ਲਿਖਦੇ ਰਹੋਗੇ, ਆਪਣਾ ਜਿਹੜਾ ਫਾਇਦਾ ਹੁੰਦਾ ਤੁਹਾਡੇ ਹੋਰ ਅੱਗੇ ਅੱਗੇ ਕੰਮ ਬਣਦੇ ਜਾਣਗੇ। ਨਹੀਂ ਫਿਰ ਆਪਾਂ ਨੂੰ ਪਤਾ ਹਰ ਇੱਕ ਚੀਜ਼ ਖੜੀ ਤਾਂ ਮੁਸ਼ਕ ਜਾਂਦੀ। ਜਦੋਂ ਸਰਦੀਆਂ ਸ਼ੁਰੂ ਹੋ ਜਾਂਦੀਆਂ ਨੇ, ਹਰ ਇੱਕ ਇਨਸਾਨ ਦੀ ਜਿਹੜੀ ਸਕਿਨ ਆ ਚਿਹਰੇ ਦੀ, ਉਹ ਖੁਸ਼ਕ ਹੋਣੀ ਸ਼ੁਰੂ ਹੋ ਜਾਂਦੀ ਹੈ। ਜਿਹੜਾ ਮਤਲਬ ਚਿਹਰੇ ਦੀ ਮਾੜੀ ਮੋਟੀ ਸ਼ੈਨਕ ਹੁੰਦੀ ਹੈ ਉਹ ਵੀ ਖਤਮ ਹੋ ਜਾਂਦੀ ਹੈ, ਬਿਲਕੁਲ ਡੱਲ ਜਿਹਾ ਚਿਹਰਾ ਹੋ ਜਾਂਦਾ। ਅਸੀਂ ਬਹੁਤ ਕਿਸਮ ਦੀਆਂ ਮਹਿੰਗੀਆਂ ਮਹਿੰਗੀਆਂ ਕਰੀਮਾਂ ਜਾਂ ਫਿਰ ਮਹਿੰਗੇ ਮਹਿੰਗੇ ਫੇਸ਼ੀਅਲ ਕਰਵਾਉਂਦੇ ਹਾਂ, ਪਰ ਉਹ ਗੱਲ ਨਹੀਂ ਬਣਦੀ ਕਿਉਂਕਿ ਉਹਨਾਂ ਵਿੱਚ ਕੈਮੀਕਲ ਹੁੰਦੇ ਨੇ। ਤੁਹਾਨੂੰ ਇੱਕ ਬਹੁਤ ਹੀ ਵਧੀਆ ਨੁਕਤਾ ਦੱਸਣ ਲੱਗੀ ਹਾਂ, ਵੀਡੀਓ ਨੂੰ ਸੇਵ ਕਰਕੇ ਰੱਖ ਲਿਓ ਤੇ ਤੁਹਾਡੇ ਫੇਰ ਵੀ ਕੰਮ ਆਊਗੀ। ਬੈਕ ਕਰਕੇ ਦੁਬਾਰਾ ਸੁਣ ਲਿਆ ਕਰੋ ਜਿੱਥੋਂ ਨਹੀਂ ਪਤਾ ਲੱਗਦਾ ਹੁੰਦਾ। ਕਿਉਂ ਐ ਹੁੰਦਾ, ਮੇਰੇ ਕੋਲੇ ਵੀ ਕਈ ਵਾਰੀ ਫੋਨ ਨਹੀਂ ਚੱਕ ਹੁੰਦਾ, ਕਿਉਂ ਫੋਨ ਬਹੁਤ ਜ਼ਿਆਦਾ ਆਉਂਦੇ ਨੇ। ਕਿ ਇੱਕ ਤੁਹਾਨੂੰ ਪਤਾ ਵੀ ਅਸੀਂ ਦੇਖੋ ਘਰੇਲੂ ਬੰਦੇ ਹਾਂ, ਘਰੇਲੂ ਕੰਮ ਕਰਨ ਵਾਲੇ, ਕਈ ਵਾਰੀ ਕੋਈ ਆ ਗਿਆ ਤੇ ਕਿਤੇ ਜਾਣਾ ਤੇ ਜਾਂ ਫਿਰ ਤੁਹਾਨੂੰ ਪਤਾ ਸਾਡੇ ਜ਼ਿਮੀਂਦਾਰਾਂ ਖੇਤੀ ਕੰਮ, ਉਹਦੇ ਕਰਕੇ ਫੋਨ ਦੀ ਕਾਫੀ ਜ਼ਿਆਦਾ ਮੈਨੂੰ ਦਿੱਕਤ ਪੈ ਜਾਂਦੀ ਹੈ। ਹੋਰ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਹੁਣ ਤੁਸੀਂ ਧਿਆਨ ਨਾਲ ਸੁਣੋ। ਅੱਗੇ ਬੁੜੀਆਂ ਸ਼ੀਸ਼ ਇੱਕ ਸੀਸ ਦਿੰਦੀਆਂ ਹੁੰਦੀਆਂ ਸੀ, ਹੁਣ ਤਾਂ ਬੁੜੀਆਂ ਨੂੰ ਸੀਸ ਹੀ ਨਹੀਂ ਦੇਣੀ ਆਉਂਦੀ। ਕੋਈ ਨਾ ਤਾਂ ਉਹਨਾਂ ਕੋਲ ਮੋਬਾਈਲਾਂ ਤੋਂ ਟਾਈਮ ਮਿਲਦਾ ਵਿਹਲ ਮੇਰੇ ਵਰਗੀ ਨੂੰ, ਜਾਂ ਫਿਰ ਸੀਰੀਅਸ ਆਪਣੇ ਚੱਲਦੇ ਨੇ ਟੀ ਵੀ ਦੇ ਵਿੱਚ, ਉਹ ਦੇਖਦੀਆਂ ਨੇ, ਹੈ ਕਿ ਨਹੀਂ? ਚਲੋ ਠੀਕ ਆ, ਜਿਹੋ ਜਿਹਾ ਜੋਗਾ ਉਹੋ ਜਿਹਾ ਇਨਸਾਨ ਹਰ ਕੋਈ ਹੋ ਜਾਂਦਾ। ਅੱਗੇ ਸੀਸ ਦਿੰਦੀਆਂ ਹੁੰਦੀਆਂ ਸੀ, ਜੇ ਕਿਸੇ ਧੀ ਨੂੰ ਉਹਨੇ ਪੈਰੀਂ ਹੱਥ ਲਾਉਣਾ ਨਾ, ਦੁੱਧੋਂ ਨਹਾਓ ਪੂਤੀ ਫਲੋ, ਉਹਦਾ ਮਤਲਬ ਸੀ ਦੁੱਧ ਨਾਲ ਨਹਾਓ, ਤੁਹਾਡਾ ਜਿਹੜਾ ਕਿਸਮਤ ਆ ਉਹ ਵੀ ਚਮਕੂਗੀ ਤੇ ਚਿਹਰਾ ਵੀ ਚਮਕੂਗਾ। ਚਲੋ ਇਹ ਤਾਂ ਆਪਣਾ ਹਾਸਾ ਮਜ਼ਾਕ ਹੋ ਗਿਆ, ਇੰਨਾ ਕੁ ਤਾਂ ਕਰਨਾ ਵੀ ਚਾਹੀਦਾ ਨਾ ਇਨਸਾਨ ਨੂੰ, ਕਹਿੰਦੇ ਨੇ ਵੀ ਚੰਗਾ ਹੁੰਦਾ। ਤੇ ਹੁਣ ਤੁਸੀਂ ਕੀ ਕਰਨਾ, ਤਿੰਨ ਚੀਜ਼ਾਂ ਲੈਣੀਆਂ ਨੇ।
ਇੱਕ ਚਮਚਾ ਤੁਸੀਂ ਲੈਣਾ ਨਿੰਬੂ ਦਾ ਰਸ, ਦੂਜਾ ਚਮਚਾ ਤੁਸੀਂ ਲੈਣਾ ਇੱਕ ਗੁਲਾਬ ਜਲ ਦਾ, ਤੀਜਾ ਚਮਚਾ ਗ੍ਰੈਸਲੀਨ ਦਾ। ਤਿੰਨਾਂ ਚੀਜ਼ਾਂ ਨੂੰ ਸਮਾਰ 'ਚ ਹੀ ਮਿਕਸ ਕਰ ਲੈਣਾ ਕੱਚ ਦੀ ਕੌਲੀ ਦੇ ਵਿੱਚ। ਹੁਣ ਇਸ ਤੋਂ ਪਹਿਲਾਂ ਜਿਹੜਾ ਤੁਸੀਂ ਕੰਮ ਕਰਨਾ, ਚਿਹਰੇ ਨੂੰ ਦੁੱਧ ਦੇ ਨਾਲ ਧੋਣਾ। ਹੁਣ ਤੁਸੀਂ ਕਾਟਨ ਲੈ ਕੇ ਸਾਫ਼ ਕਰੋ, ਦੇਖੋ ਕਾਲਾ ਹੋ ਗਿਆ ਕਾਟਨ। ਦੁਬਾਰਾ ਫੇਰ ਦੁੱਧ ਦੇ ਨਾਲ ਧੋਵੋ, ਅੱਗੇ ਨਾਲੋਂ ਘੱਟ ਕਾਲਾ। ਹੁਣ ਜਿਹੜੀ ਤੁਹਾਡੀ ਕਾਟਨ ਆ ਘੱਟ ਕਾਲੀ ਹੋਈ ਆ। ਤੇ ਤੀਜੀ ਵਾਰੀ ਫੇਰ ਧੋਵੋ ਦੁੱਧ ਦੇ ਨਾਲ ਚਿਹਰੇ ਨੂੰ, ਤੇ ਹੁਣ ਕਾਟਨ ਉਹੋ ਜਿਹੀ ਪਈ, ਕਾਲੀ ਨਹੀਂ ਹੋਈ। ਕੋ ਦੁੱਧ ਆ ਜਿਹੜਾ, ਇਹ ਸਾਡੀ ਜਿਹੜੀ ਅੰਦਰਲੀ ਸਕਿਨ ਦੇ ਵਿੱਚ, ਜਿਵੇਂ ਤੁਸੀਂ ਫੇਸ਼ੀਅਲ ਕਰਾ ਕੇ ਖਿੱਚਦੀ ਹੋ ਨਾ, ਉੱਥੇ ਜਾ ਕੇ ਆਪਦਾ ਚਿਹਰਾ ਕਰਵਾਉਂਦੇ ਹੋ ਚੱਬ ਖੜੱਬੇ ਜੇ। ਹੁਣ ਮੇਰੀ ਉਮਰ ਤਰੇਹਠ ਸਾਲ ਦੀ ਆ, ਜਿਹਦਾ ਕੋਈ ਚਿਹਰੇ ਦੇ ਵਿੱਚ ਵਾਲ ਪਿਆ, ਮੈਂ ਕਦੇ ਕਰੀਮ ਵੀ ਨਹੀਂ ਲਾਈ ਹੈਗੀ ਮੈਂ, ਪਰ ਕੋਈ ਇਹੀ ਚੀਜ਼ ਵੀ ਕਦੇ ਇਸਤੇਮਾਲ ਨਹੀਂ ਕੀਤੀ। ਮੈਂ ਅੱਜ ਤੱਕ ਮੈਂ ਦਾਅਵੇ ਨਾਲ ਕਹਿੰਦੀ ਹਾਂ ਵੀ ਮੈਂ ਕੋਈ ਵੀ ਚੀਜ਼ ਆਪਦੇ ਚਿਹਰੇ ਤੇ ਨਹੀਂ ਲਾਈ। ਚਲ ਠੀਕ ਆ, ਅੱਜ ਕੱਲ੍ਹ ਕੁੜੀਆਂ ਨੂੰ ਦੱਸਣਾ ਪੈਂਦਾ, ਉਹਨਾਂ ਦੀ ਡਿਮਾਂਡ ਹੁੰਦੀ ਆ, ਆਪਾਂ ਦੱਸਦੇ ਆ, ਹੈ ਕਿ ਨਹੀਂ? ਹੈ ਵੀ ਬਹੁਤ ਵਧੀਆ ਚੀਜ਼ ਆ ਤੇ ਮੇਰੀ ਨੂੰਹ ਰਾਣੀ ਵੀ ਵਰਤਦੀ ਆ ਤੇ ਹੋਰ ਵੀ ਸਾਡੇ ਰਿਸ਼ਤੇਦਾਰ ਵੀ ਵਰਤਦੇ, ਉਹਨਾਂ ਨੂੰ ਵੀ ਮੈਂ ਦੱਸਦੀ ਆ। ਤੇ ਤੁਸੀਂ ਫਿਰ ਹੁਣ ਉਹ ਤੋਂ ਬਾਅਦ ਇਹ ਜਿਹੜੀ ਚੀਜ਼ ਆਪਾਂ ਤਿਆਰ ਕੀਤੇ ਨੇ ਤਿੰਨੇ ਚੀਜ਼ਾਂ, ਉਹਨੂੰ ਚਿਹਰੇ ਤੇ ਲਾਉਣਾ ਵਧੀਆ ਸਮਾਰ 'ਚ ਹੈ ਸਾਰੇ, ਅੱਖਾਂ ਤੋਂ ਬਚਾ ਕੇ। ਅੱਖਾਂ ਉਹ ਨੁਕਸਾਨ ਕੋਈ ਨਹੀਂ ਕਰਦਾ, ਅੱਖਾਂ ਦੇ ਉੱਪਰ ਲਾ ਲਓ, ਕੰਨਾਂ ਤੇ ਲਾ ਲਓ, ਗਰਦਨ ਤੇ ਲਾ ਲਓ। ਨਹਾਉਣ ਤੋਂ ਇੱਕ ਘੰਟਾ ਪਹਿਲਾਂ ਜੋ ਤੁਹਾਨੂੰ ਲੱਗੂਗਾ ਵੀ ਹੁਣ ਇਹਦਾ ਅਸਰ ਹੋ ਚੁੱਕਿਆ, ਉਹ ਤੋਂ ਬਾਅਦ ਇੱਕ ਨਾਰਮਲ ਪਾਣੀ ਨਾਲ ਮੂੰਹ ਧੋ ਲਓ, ਗੁਣਗੁਣੇ ਜਿਹੇ ਨਾਲ, ਜ਼ਿਆਦਾ ਗਰਮ ਨਾ ਹੋਵੇ ਪਾਣੀ। ਬਸ ਇਹ ਕੰਮ ਡੇਲੀ ਕਰਨਾ ਸ਼ੁਰੂ ਕਰ ਦਿਓ, ਅਗਲਾ ਪੁੱਛੂਗਾ ਵੀ ਕਿੱਥੋਂ ਫੇਸ਼ੀਅਲ ਕਰਵਾ ਕੇ ਆਉਂਦੇ ਹੋ। ਸਮਝ ਗਏ ਨਾ ਗੱਲ? ਕਿਤੇ ਜਾਣ ਦੀ ਜ਼ਰੂਰਤ ਨਹੀਂ। ਹੁਣ ਮੇਰੇ ਨਾਲ ਇਹ ਵੀ ਲੱਗਣਗੇ ਵੀ ਫੇਸ਼ੀਅਲ ਤੇ ਵੀ ਤਵਾ ਲਾਉਣ ਲੱਗ ਗਈ। ਪਹਿਲਾਂ ਮੇਰੇ ਨਾਲ ਜੋਸਤੀ ਲੱਗਦੇ ਨੇ ਤੇ ਹੁਣ ਵੀ ਦੇਖੋ, ਤੁਸੀਂ ਜਿਨ੍ਹਾਂ ਦਾ ਜੀ ਕਰਦਾ ਉੱਥੇ ਵੀ ਜਾਓ, ਪਾਰਲਰ ਵਾਲੀਆਂ ਕੋਲ ਵੀ ਜਾਓ, ਮੈਂ ਬੰਦ ਨਹੀਂ ਕਰਦੀ ਹੈਗੀ ਉਹਨਾਂ ਦਾ ਵੀ। ਭਾਈ ਦੁਕਾਨਾਂ ਚੱਲਣੀਆਂ ਚਾਹੀਦੀਆਂ ਨੇ। ਦੇਖੋ, ਕੋਈ ਬੰਦਾ ਦੁਕਾਨ ਪਾ ਕੇ ਬਹਿੰਦਾ, ਦੁਕਾਨ ਚੱਲਣੀ ਚਾਹੀਦੀ। ਅਗਰ ਮੈਂ ਦੁਕਾਨ ਪਾ ਕੇ ਬੈਠੂੰ, ਮੈਂ ਵੀ ਦੁਕਾਨ ਚਲਾਊਂ, ਮੈਂ ਵੀ ਤੁਹਾਡੇ ਕੋਲੋਂ ਪੈਸੇ ਲਊਂ, ਹੈ ਕਿ ਨਹੀਂ? ਪਰ ਮੇਰੀ ਕੋਈ ਦੁਕਾਨ ਨਹੀਂ, ਸਿਰਫ ਮੇਰੇ ਕੋਲ ਇੱਕ ਮੋਬਾਇਲ ਆ। ਮੋਬਾਇਲ ਮੈਂ ਊਂ ਵੀ ਚਲਾਉਂਦੀ ਸੀ, ਹੁਣ ਵੀ ਚਲਾਉਂਦੀ ਹਾਂ, ਹੈ। ਪਹਿਲਾਂ ਵੀ ਵੀਡੀਓ ਪਾਉਂਦੀ ਸੀ, ਹੁਣ ਵੀ ਵੀਡੀਓ ਪਾਉਂਦੀ ਹਾਂ। ਚੱਲ ਇਹ ਮੇਰਾ ਮਨ ਲੱਗਿਆ ਰਹਿੰਦਾ, ਨਾਲੇ ਮੇਰਾ ਮੈਨੂੰ ਟੈਨਸ਼ਨ ਫਰੀ ਰਹਿੰਦੀ ਹਾਂ ਮੈਂ, ਹੈ ਕਿ ਨਹੀਂ? ਅੱਛਾ ਜੀ, ਜੇ ਗੱਲ ਮੇਰੀ ਚੰਗੀ ਲੱਗਦੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਬਾਕਸ ਦੇ ਵਿੱਚ ਹਾਜ਼ਰੀ ਜ਼ਰੂਰ ਲਗਾਇਆ ਕਰੋ। ਨਵੇਂ ਆਏ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰ ਦਿਆ ਕਰੋ, YouTube ਤੇ ਹੋ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਕੋਈ ਵੀ ਇਨਸਾਨ ਆ, ਜਿਹੜਾ ਕੁਝ ਉਹਦੇ ਦਿਮਾਗ 'ਚ ਚੱਲਦਾ ਨਾ, ਉਹੀ ਕੁਝ ਉਹਦੀ ਜ਼ਬਾਨ ਤੇ ਆਉਂਦਾ ਤੇ ਫਿਰ ਉਹ ਲਿਖਦਾ, ਜਾਣੀ ਕਿ ਕਮੈਂਟ ਦੇ ਰੂਪ ਦੇ ਵਿੱਚ। ਸਮਝ ਲਓ ਵੀ ਜਦੋਂ ਉਹ ਜਿਹੜੇ ਮੇਰੇ ਹੁਣ ਦੁਸ਼ਮਣ ਬਣੇ ਹੋਏ ਨੇ ਫੇਸਬੁੱਕ ਤੇ ਜਾਂ YouTube ਤੇ, ਉਹ ਇਸੇ ਲਈ ਬਣੇ ਨੇ ਨਾ, ਮਤਲਬ ਪਹਿਲਾਂ ਉਹਨਾਂ ਦੇ ਪੇਟ ਦੇ ਵਿੱਚ ਜਵਾਲਾਮੁਖੀ, ਫਿਰ ਜ਼ਬਾਨ ਤੇ ਆ ਕੇ ਫਟਦੀ ਹੈ, ਫਿਰ ਮੇਰੇ ਤੇ ਕਮੈਂਟ ਕਰਕੇ ਵੱਡਾ ਸਾਰਾ ਬਲਾਸਟ ਕਰਦੇ ਨੇ। ਦੇਖੋ ਵੀ, ਹੋ ਜਾਓ ਸਾਵਧਾਨ, ਜਿਹੜੇ ਵੀ ਮੈਨੂੰ ਕਮੈਂਟ ਕਰ ਰਹੇ ਨੇ। ਜਿਨ੍ਹਾਂ ਨੇ ਚੰਗਾ ਕਰਨਾ ਕਰੋ ਤੇ ਜਿਨ੍ਹਾਂ ਨੇ ਗਲਤ ਕਰਨਾ ਉਹ ਕਰਨਗੇ। ਤਾਂ ਹੁਣ ਮੈਂ ਜਾਣੀ ਮਤਲਬ ਸਮਝ ਗਏ ਹੋਵੋਗੇ ਤੁਸੀਂ, ਬਾਕੀ ਮੈਂ ਕਾਹਨੂੰ ਕਹਿਣਾ ਵੀ ਮੈਨੂੰ ਕੱਲ੍ਹ ਨੂੰ ਕੁਝ ਹੁੰਦਾ ਉਹਨਾਂ ਤੇ ਹੀ ਕਾਰਵਾਈ ਹੋਊਗੀ। ਮਾੜਾ ਜਿਹਾ ਵੀ ਊਚ ਨੀਚ ਕਮੈਂਟ ਦੇ ਵਿੱਚ ਆ ਗਿਆ, ਫਿਰ ਦੁਸ਼ਮਣ ਤਾਂ ਉਹੀ ਹੈ ਨਾ, ਦੂਜੇ ਨੂੰ ਤਾਂ ਕੋਈ ਜ਼ਰੂਰਤ ਨਹੀਂ। ਜਵਾਲਾਮੁਖੀ ਤਾਂ ਉਹਦੇ ਅੰਦਰ ਫਟਣੀ ਆ ਨਾ ਜਿਹੜਾ ਮੇਰਾ ਦੁਸ਼ਮਣ ਨੇ। ਕੋਈ ਸ਼ੱਕ ਵਾਲੀ ਗੱਲ ਨਹੀਂ ਇਹਦੇ ਵਿੱਚ, ਕੋਈ ਮੈਂ ਝੂਠ ਨਹੀਂ ਕਹਿੰਦੀ ਹੈਗੀ। ਕੱਲ੍ਹ ਨੂੰ ਮੈਨੂੰ ਕੁਝ ਹੁੰਦਾ, ਰੋਡ 'ਤੇ ਹੁੰਦਾ, ਐਕਸੀਡੈਂਟ ਹੁੰਦਾ ਮੇਰਾ, ਮੇਰਾ ਕੁਛ ਵੀ ਬਾਲ ਵਿੰਗਾ ਹੁੰਦਾ, ਤਾਂ ਕਾਰਵਾਈ ਤੁਹਾਡੇ ਉੱਤੇ ਹੋਊਗੀ ਜਿਹੜੇ ਤੁਸੀਂ ਕਮੈਂਟ ਰਾਹੀਂ ਜਵਾਲਾਮੁਖੀ ਫਾੜਦੇ ਹੋ। ਵੈਸੇ ਤਾਂ ਮੈਂ ਡੇਲੀ ਬਹੁਤ ਤੁਹਾਨੂੰ ਲੱਛਮੀ ਤੋਂ ਹਰ ਰੋਜ਼ ਦੋ ਤਿੰਨ ਵੀਡੀਓ ਪਾ ਦਿੰਦੀ ਹਾਂ। ਪਤਾ ਨਹੀਂ ਕਿਹੜੀ ਵੀਡੀਓ ਕਿਹੜੇ ਇਨਸਾਨ 'ਤੇ ਕੰਮ ਕਰ ਜਾਂਦਾ, ਕਿਹੜਾ ਟੋਟਕਾ, ਕੋਈ ਪਤਾ ਥੋੜ੍ਹੀ ਹੁੰਦਾ। ਤੁਸੀਂ ਇੱਕ ਤੇਜ ਪੱਤਰ ਲੈਣਾ, ਉਹਦੇ ਉੱਤੇ ਜਿੰਨੀ ਤੁਹਾਨੂੰ ਜ਼ਰੂਰਤ ਆ ਓਨਾ ਲਿਖ ਦਿਓ, ਜਿੰਨੇ ਕੁ ਤੁਹਾਨੂੰ ਧਨ ਦੀ ਜ਼ਰੂਰਤ ਆ, ਲੱਖਾਂ ਕਰੋੜਾਂ ਨਹੀਂ, ਜਿੰਨੀ ਕੁ ਤੁਹਾਨੂੰ ਜ਼ਰੂਰਤ ਆ। ਅਤੇ ਹੁਣ ਤੁਸੀਂ ਕੀ ਕਰਨਾ, ਉਸ ਤੇਜ ਪੱਤਰ 'ਤੇ ਜਿੱਥੇ ਤੁਸੀਂ ਲਿਖਿਆ ਆਪਦਾ ਅਮਾਊਂਟ ਕਿੰਨਾ ਤੁਹਾਨੂੰ ਚਾਹੀਦਾ, ਸ਼ਹਿਦ ਲਾ ਦਿਓ। ਸ਼ਹਿਦ ਨੂੰ ਥੋੜ੍ਹੀ ਦੇਰ ਸੁੱਕ ਜਾਣ ਦਿਓ, ਸੁੱਕ ਜਾਂਦਾ ਅਤੇ ਉਸ ਤੋਂ ਬਾਅਦ ਤੁਸੀਂ ਹੁਣ ਉਸ ਤੇਜ ਪੱਤਰ ਨੂੰ ਮੋਮਬੱਤੀ 'ਤੇ ਜਲਾ ਦਿਓ ਜਾਂ ਉਸ ਤਰ੍ਹਾਂ ਵੀ ਸੀਖ ਜਲਾ ਕੇ ਤੁਸੀਂ ਤੇਜ ਪੱਤਰ ਨੂੰ ਜਲਾ ਸਕਦੇ ਹੋ। ਅਤੇ ਹੇਠਾਂ ਕੋਈ ਪਲੇਟ ਰੱਖ ਲਓ, ਜਿਹੜੀ ਰਾਖ ਉਹਦੀ ਉਰੇ ਪਰੇ ਨਾ ਜਾਵੇ, ਪਲੇਟ ਜਾਂ ਕਿਸੇ ਵੀ ਚੀਜ਼ ਦੇ ਵਿੱਚ ਪਵੇ। ਹੁਣ ਤੁਸੀਂ ਉਸ ਰਾਖ ਨੂੰ ਕੀ ਕਰਨਾ, ਇਸ ਹੱਥ 'ਤੇ ਰੱਖਣਾ ਵਾ, ਰੱਖ ਕੇ ਉੱਪਰ ਦੀ ਤਰਫ ਨੂੰ ਫੂਕ ਮਾਰਨੀ ਹੈ, ਜਿਹੜਾ ਬਸ ਵਰਖਾ ਹੋਊਗੀ ਧਨ ਦੀ। ਇਹ ਨਹੀਂ ਮੈਂ ਕਹਿ ਸਕਦੀ ਕਿੱਥੋਂ ਹੋਊਗੀ, ਕਿੱਧਰੋਂ ਤੁਹਾਡੇ ਰਾਹ ਖੁੱਲ੍ਹਣਗੇ, ਮਾਲਕ ਖੋਲ੍ਹਣ ਵਾਲਾ ਹੁੰਦਾ। ਕਈ ਲੋਕ ਤਾਂ ਮਜ਼ਾਕ ਉਡਾਉਂਦੇ ਨੇ ਇਸ ਚੀਜ਼ ਦਾ ਵੀ ਐਂ ਕਿਵੇਂ ਧੰਨ ਆਉਂਦਾ ਬਈ। ਦੇਖੋ, ਮਾਲਕ ਨੂੰ ਕਿਸੇ ਨੇ ਨਹੀਂ ਪੜ੍ਹਿਆ ਅੱਜ ਤੱਕ, ਪਰਮਾਤਮਾ ਦੇ ਰਸਤੇ ਉਹ ਤਾਂ ਤੁਰੇ ਜਾਂਦੇ ਨੂੰ ਖੋਲ੍ਹ ਦਿੰਦਾ ਵਾ, ਕਿਸੇ ਨੇ ਉਹਦਾ ਅੰਤ ਨਹੀਂ ਪਾਇਆ ਹੈਗਾ। ਪਰ ਕਰਨਾ ਰਾਤ ਨੂੰ ਇਹ ਅੱਠ ਵਜੇ ਤੋਂ ਬਾਅਦ, ਰਾਤ ਨੂੰ ਕੋਈ ਵੀ ਦਿਨ ਹੋਵੇ ਅੱਠ ਵਜੇ ਤੋਂ ਬਾਅਦ ਆਪਣੇ ਇੱਕ ਵਾਰੀ ਇਸ਼ਟ ਨੂੰ ਜ਼ਰੂਰ ਧਿਆ ਲੈਣਾ, ਆਪਣੇ ਪਰਮਾਤਮਾ ਨੂੰ ਜਿਹਨੂੰ ਵੀ ਯਾਦ ਕਰਦੇ ਹੋ, ਜਦੋਂ ਉੱਪਰ ਨੂੰ ਕਰਕੇ ਫੂਕ ਮਾਰਨੀ, ਜਿਹੜੀ ਰਾਖ ਆ ਉਹ ਸਾਰੀ ਉੱਡ ਜਾਵੇ। ਬੇਸ਼ੱਕ ਜੀ ਤੁਹਾਡੇ ਉੱਤੇ ਪੈ ਜਾਵੇ, ਕੋਈ ਨੁਕਸਾਨ ਨਹੀਂ ਕਰਦੀ। ਉਹਦਾ ਕੋਠੇ 'ਤੇ ਚੜ੍ਹੋ, ਇਹ ਕੰਮ ਕਰ ਦਿਓ ਬਸ ਇੱਕ ਵਾਰ। ਹਾਂਜੀ, ਅੱਜ ਇੱਕ ਮੈਂ ਤੁਹਾਡੇ ਵਾਸਤੇ ਇੰਨਾ ਸੌਖਾ, ਇੰਨਾ ਵਧੀਆ ਉਪਾਅ ਲੈ ਕੇ ਆਈ। ਦੇਖੋ, ਕਰਨਾ ਤੁਸੀਂ, ਕਈ ਵਾਰੀ ਆਪਾਂ ਨੂੰ ਘਰ ਦੇ ਵਿੱਚ ਅਚਾਨਕ ਧਨ ਦੀ ਜ਼ਰੂਰਤ ਪੈ ਜਾਂਦੀ ਹੈ, ਭਾਵੇਂ ਕਿਸੇ ਵੀ ਚੀਜ਼ ਲਈ ਪੈ ਗਈ, ਆਪਣਾ ਕਿਸੇ ਵੀ ਪਾਸਿਓਂ ਪ੍ਰਬੰਧ ਨਹੀਂ ਬਣਦਾ।
ਖੜ੍ਹੇ ਪੈਰ ਪੈਸੇ ਦੀ ਜ਼ਰੂਰਤ ਆ, ਇਹ ਉਦੋਂ ਕਰਨਾ ਜਦੋਂ ਤੁਹਾਨੂੰ ਐਮਰਜੈਂਸੀ ਜ਼ਰੂਰਤ ਆ। ਜਿੰਨੀ ਤੁਹਾਨੂੰ ਜ਼ਰੂਰਤ ਆ, ਦੋ ਲੱਖ ਦੀ, ਤਿੰਨ ਲੱਖ ਦੀ, ਪੰਜ ਲੱਖ ਦੀ, ਤੁਸੀਂ ਓਨਾ ਆਪਦਾ ਬਚਨ ਕਰਨਾ ਹੈ। ਇੱਕ ਤੁਸੀਂ ਕੱਚ ਦਾ ਗਲਾਸ ਲੈਣਾ, ਭਾਵੇਂ ਤੁਸੀਂ ਕਿਸੇ ਵੀ ਕੰਟਰੀ ਦੇ ਵਿੱਚ ਰਹਿੰਦੇ ਹੋ, ਕੋਈ ਵੀ ਦਿਨ ਆ, ਭਾਵੇਂ ਕੋਈ ਵੀ ਟਾਈਮ ਆ, ਪੈਸੇ ਦੀ ਜ਼ਰੂਰਤ ਦਾ ਕੋਈ ਟਾਈਮ ਨਹੀਂ ਹੁੰਦਾ। ਤੁਸੀਂ ਕੱਚ ਦਾ ਗਲਾਸ ਲੈਣਾ, ਕੱਚ ਦਾ ਨਹੀਂ ਹੈਗਾ, ਜਿਹੜੇ ਵੀ ਧਾਤੂ ਦਾ ਹੈਗਾ। ਤੁਸੀਂ ਜਿਹੜੇ ਵੀ ਦੇਸ਼ ਦੇ ਵਿੱਚ ਰਹਿੰਦੇ ਹੋ, ਉਸ ਦੇਸ਼ ਦੀ ਇੱਕ ਕਰੰਸੀ, ਇੱਕ ਰੁਪਈਆ, ਜਿਹੜੇ ਪਾਣੀ ਦੇ ਨਾਲ ਅੱਜ ਕੱਲ੍ਹ ਬਾਹਰਲੀ ਕਰੰਸੀ ਤਾਂ ਭਿੱਜਦੀ ਉਹ ਹੈ ਨਹੀਂ ਪਾਣੀ ਦੇ ਨਾਲ, ਆਪਾਂ ਨੂੰ ਪਤਾ ਵਾ, ਉਹ ਗਲਾਸ ਦੇ ਵਿੱਚ ਰੱਖ ਦੇਣੀ ਆ ਪਹਿਲਾਂ। ਫਿਰ ਤੁਸੀਂ ਉਸ ਗਲਾਸ ਦੇ ਵਿੱਚ ਪਾਣੀ ਪਾਉਣਾ। ਫਿਰ ਤੁਸੀਂ ਇੱਕ ਲਸਣ ਦੀ ਗੱਠੀ, ਲਸਣ ਜਿਹੜਾ ਸਬਜ਼ੀ 'ਚ ਪਾਉਂਦੇ ਆ, ਸਾਗ 'ਚ ਪਾਉਂਦੇ ਆ, ਸਭ ਨੂੰ ਪਤਾ। ਫਿਰ ਕਹੀ ਜਾਣਗੇ ਸਾਨੂੰ ਤਾਂ ਲਸਣ ਦਾ ਹੀ ਨਹੀਂ ਪਤਾ ਲਸਣ ਕੀ ਹੁੰਦਾ ਵਾ। ਮੈਨੂੰ ਇਹ ਨਹੀਂ ਸਮਝ ਆਉਂਦੀ, ਪੰਜਾਬ 'ਚ ਰਹਿ ਕੇ ਵੀ ਲਸਣ ਦਾ ਨਹੀਂ ਪਤਾ ਹੈਗਾ। ਲੱਖ ਲਾਹਨਤ ਤਾਂ ਸਾਡੇ ਇਹੋ ਜਿਹੇ ਪੰਜਾਬੀਆਂ ਦੀ, ਪੰਜਾਬੀ ਕਹਾਉਣ ਦੇ ਲਾਇਕ ਨਹੀਂ ਹੈਗੇ ਅਸੀਂ। ਮੈਨੂੰ ਪਿਛਲੀ ਵਾਰੀ ਮੈਂ ਲਸਣ ਤੋਂ ਪਾਇਆ ਸੀ, ਇੰਨੇ ਕੁ ਕਮੈਂਟ ਆਈ, ਸਾਨੂੰ ਤਾਂ ਲਸਣ ਦਾ ਹੀ ਨਹੀਂ ਪਤਾ ਲਸਣ ਕੀ ਚੀਜ਼ ਹੁੰਦੀ ਹੈ। ਉਹਨੂੰ ਲਸਣ ਦੀ ਕਲੀ ਵੀ ਕਹਿ ਦਿੰਦੇ ਨੇ, ਲਸਣ ਦੀ ਗੱਠੀ ਵੀ ਕਹਿ ਦਿੰਦੇ ਨੇ। ਪਤਾ ਨਹੀਂ ਫਿਰ ਤੁਸੀਂ ਕਿੱਥੋਂ, ਕੌਣ ਕੀ ਉਹਨੂੰ ਕਹਿੰਦੇ, ਮੈਨੂੰ ਇਹ ਨਹੀਂ ਪਤਾ। ਸਾਡੇ ਤਾਂ ਜ਼ਿਲ੍ਹੇ ਲੁਧਿਆਣੇ ਦੇ ਵਿੱਚ ਜਾਂ ਇੱਥੇ ਹੋਰ ਆਲੇ ਦੁਆਲੇ ਦੇ ਜ਼ਿਲ੍ਹਿਆਂ ਵਿੱਚ ਸਾਰੇ ਲਸਣ ਕਹਿੰਦੇ ਨੇ, ਕਿ ਗੁਰਦਾਸਪੁਰ ਤੱਕ ਵੀ, ਮਾਨਸਾ, ਉੱਧਰ ਬਠਿੰਡਾ, ਸਭ ਲਸਣ ਕਹਿੰਦੇ ਨੇ। ਫਿਰ ਪਤਾ ਨਹੀਂ ਨਾਲੇ ਖਾਸ Punjabi ਲਿਖਦੇ ਨੇ, ਵਧੀਆ ਠੇਸ Punjabi. ਚਲੋ ਛੱਡੋ ਇਹ ਗੱਲ, ਤੁਸੀਂ ਹੁਣ ਲਸਣ ਦਾ ਸਮਝ ਗਏ ਨਾ ਵੀ ਇੱਕ ਪਹਿਲਾਂ ਆਪਾਂ ਕਿਸ ਜਿਹੜੇ ਵੀ ਤੁਸੀਂ ਦੇਸ਼ ਦੇ ਵਿੱਚ ਰਹਿੰਦੇ, ਉਸ ਕਰੰਸੀ ਦਾ ਇੱਕ ਰੁਪਈਆ ਪਾ ਦੇਣਾ। ਉਹ ਤੋਂ ਬਾਅਦ ਤੁਸੀਂ ਉਹਦੇ 'ਚ ਪਾਣੀ ਪਾਉਣਾ। ਪਾਣੀ ਤੋਂ ਬਾਅਦ ਇੱਕ ਲਸਣ ਦੀ ਗੱਠੀ, ਪੋਥੀ, ਕਲੀ ਛਿੱਲ ਕੇ ਉਸ ਪਾਣੀ ਦੇ ਵਿੱਚ ਪਾ ਦੇਣੀ। ਫਿਰ ਉਸ ਨੂੰ ਐਂ ਹੱਥ ਨਾਲ ਉੱਤੇ ਢੱਕਣਾ। ਫਿਰ ਕਹਿਣਾ ਅੱਖਾਂ ਬੰਦ ਕਰਕੇ, ਹੇ ਪਰਮਾਤਮਾ, ਹੇ ਵਾਹਿਗੁਰੂ, ਤੂੰ ਮੇਰੀ ਬਹੁਤ ਜਲਦੀ ਵਿਸ਼ ਪੂਰੀ ਕਰ ਦੇ, ਮੈਨੂੰ ਪੰਜ ਲੱਖ ਦੀ ਜ਼ਰੂਰਤ ਆ, ਜਿੱਥੋਂ ਮਰਜ਼ੀ ਮੇਰਾ ਮੈਨੂੰ ਤਾਂ ਅਰੇਂਜਮੈਂਟ ਕਰ ਮੇਰਾ, ਮੈਨੂੰ ਬਹੁਤ ਜ਼ਰੂਰਤ ਆ। ਫਿਰ ਤੁਸੀਂ ਜਿਹੜੀ ਤੁਹਾਡੀ ਘਰ ਦੀ ਫਰਿੱਜ ਆ, ਇਹ ਰਾਹੂ ਹੁੰਦਾ, ਰਾਹੂ ਪੈਸੇ ਦਾ ਪ੍ਰਤੀਕ, ਧਨ ਦਾ ਰਾਹੂ ਦੇ ਹੱਥ ਆ। ਤੁਸੀਂ ਇਸ ਪਾਣੀ ਵਾਲੇ ਗਲਾਸ ਨੂੰ ਫਰਿੱਜ ਦੇ ਉੱਤੇ ਰੱਖ ਦੇਣਾ, ਇੱਕ ਹਫ਼ਤਾ ਉੱਥੇ ਹੀ ਪਿਆ ਰਹੂਗਾ, ਤੁਹਾਡਾ ਅਰੇਂਜਮੈਂਟ ਹੋ ਗਿਆ। ਉਸ ਤੋਂ ਬਾਅਦ ਤੁਸੀਂ ਇਸ ਜਲ ਨੂੰ ਜਿਹੜਾ ਤਿਆਰ ਹੋਇਆ ਔਰ ਲਸਣ ਦੀ ਕਲੀ ਨੂੰ ਤੁਸੀਂ ਕਿਸੇ ਬੂਟੇ ਦੇ ਵਿੱਚ ਪਾ ਦੇਣਾ। ਜਿਹੜਾ ਤੁਹਾਡੇ ਕੋਲੇ ਉਹ ਇੱਕ ਰੁਪਈਆ ਜਾਂ ਡਾਲਰ ਆ ਜਾਂ ਪਾਉਂਡ ਆ, ਕੁਛ ਵੀ ਆ ਜਾਂ ਜ਼ੀਰੋ ਆ, ਉਹਨੂੰ ਤੁਸੀਂ ਸਾਂਭ ਕੇ ਲੱਕੀ ਸਮਝ ਕੇ ਆਪਦੇ ਪਰਸ ਦੇ ਵਿੱਚ, ਆਪਦੀ ਤਿਜੋਰੀ ਦੇ ਵਿੱਚ ਰੱਖਣਾ, ਉਹਨੂੰ ਨਹੀਂ ਗਵਾਉਣਾ। ਫਿਰ ਕਰੋ ਧਨ ਦੀ ਪਰੇਸ਼ਾਨੀ ਸਭ ਤੋਂ ਦੂਰ ਆ। ਸਭ ਤੋਂ ਦੁਖੀ ਧਨ ਤੋਂ ਬਿਨਾਂ ਲੋਕ ਨੇ, ਰੋਂਦੇ ਨੇ, ਮੇਰੇ ਕੋਲ ਇਹੀ ਮੈਸੇਜ ਆਉਂਦੇ ਨੇ। ਧਨ ਦੀ ਮਜਬੂਰੀ ਬਹੁਤ ਵੱਡੀ ਹੈ, ਚਾਹੇ ਕੋਈ ਕੁਛ ਵੀ ਕਹੀ ਜਾਵੇ। ਧਨ ਬਿਨਾਂ ਇਲਾਜ ਨਹੀਂ ਕਰਾ ਸਕਦਾ ਬਿਮਾਰ। ਹੁਣ ਮੇਰੇ ਕੋਲ ਕਿਸੇ ਨੇ ਕਿਹਾ ਜੀ ਸਾਨੂੰ ਸੈੱਲਾਂ ਤੋਂ ਪਾਈ ਸੈੱਲ ਘਟੇ ਨੇ। ਜੇ ਸੈੱਲ ਘਟੇ ਹੋਏ ਨੇ, ਜੇ ਪੈਸੇ ਹੋਣਗੇ ਡਾਕਟਰ ਕੋਲ ਚੰਗੇ ਕੋਲ ਜਾ ਕੇ ਇਲਾਜ ਕਰਾਵੋਗੇ, ਤੁਹਾਨੂੰ ਟੋਟਕੇ ਦੀ ਜ਼ਰੂਰਤ ਹੀ ਨਹੀਂ ਪੈਣੀ। ਜੇ ਤੁਹਾਡੇ ਕੋਲੇ ਪੈਸੇ ਨੇ ਨਾ, ਤੁਸੀਂ ਚੰਗੇ ਡਾਕਟਰ ਕੋਲ ਜਾ ਕੇ ਇਲਾਜ ਕਰਵਾਵੋਗੇ। ਪਹਿਲੀ ਤਾਂ ਗੱਲ ਜਿਹੜੀ ਬਿਮਾਰੀ ਆ ਉਹ ਡਾਕਟਰ ਕੋਲ ਜਾਇਆ ਕਰੋ, ਐਵੇਂ ਹੱਥ ਉੱਥ ਵਾਲੇ ਕੋਲ ਨਾ ਭੱਜਿਆ ਕਰੋ। ਕਿਸੇ ਬਾਬੇ ਬੂਬੇ ਕੋਲ ਨਹੀਂ ਬਿਮਾਰੀ ਲੋਟ ਹੁੰਦੀ। ਹਾਂ, ਉਹ ਐਂਡ ਆ, ਜਦੋਂ ਕਿਤੋਂ ਸਾਰੇ ਕਿਤੋਂ ਹੱਥ ਖੜੇ ਹੋ ਗਏ ਨਾ, ਤੁਹਾਨੂੰ ਸ਼ੱਕ ਪੈਂਦੀ ਹੈ ਵੀ ਹੁਣ ਸਾਨੂੰ ਕਿਸੇ ਦਾ ਕੀਤਾ ਕਰਾਇਆ ਕੁਝ ਜਾਂ ਕੋਈ ਇਹੋ ਜਿਹੀ ਗੱਲਬਾਤ, ਉਹ ਫੇਰ ਜਾਇਆ ਕਰੋ। ਪਹਿਲਾਂ ਹੀ ਨਾ ਬੂਥਾ ਚੱਕ ਕੇ ਤੁਰ ਪਿਆ ਕਰੋ ਸਿਆਣਿਆਂ ਕੋਲ ਨੂੰ, ਠੀਕ ਆ। ਧਨ ਦੀ ਕਮੀ ਦੇ ਕਈ ਲੱਛਣ ਹੁੰਦੇ ਨੇ। ਤੁਸੀਂ ਤਮਾਕੂ ਖਾਂਦੇ ਹੋ, ਤੁਸੀਂ ਜਾਂ ਸਿਗਰਟ ਵਗੈਰਾ ਜਾਂ ਕੋਈ ਵੀ ਜਿਹੜਾ ਇਹੋ ਜਿਹਾ ਨਸ਼ਾ ਜਿਹਦੇ ਨਾਲ ਦੰਦ ਖਰਾਬ ਹੁੰਦੇ ਨੇ, ਜਰਦਾ ਵਗੈਰਾ ਜੋ ਵੀ ਹੈ, ਜਾਂ ਤੁਹਾਡੇ ਕਿਸੇ ਹੋਰ ਵਜ੍ਹਾ ਕਰਕੇ ਵੀ ਦੰਦ ਖਰਾਬ ਹੋਣੇ ਸ਼ੁਰੂ ਹੋ ਗਏ ਨੇ, ਤੁਹਾਡੇ ਦੰਦਾਂ 'ਤੇ ਕਾਲਖ ਜੰਮਣੀ ਸ਼ੁਰੂ ਹੋ ਗਈ ਹੈ, ਸਮਝ ਲਓ ਵੀ ਤੁਹਾਡਾ ਹੁਣ ਬੁਰਾ ਸਮਾਂ ਸ਼ੁਰੂ ਹੋ ਗਿਆ। ਤੁਸੀਂ ਆਪਣੇ ਦੰਦਾਂ ਦੀ ਇੰਨੀ ਕੁ ਸਫਾਈ ਰੱਖੋ ਕਿ ਤੁਹਾਡੇ ਦੰਦਾਂ ਨੂੰ ਭੋਰਾ ਵੀ ਆਂਚ ਨਾ ਆਵੇ। ਕਿਸੇ ਕਿਸਮ ਦੇ ਦੰਦ ਕਦੇ ਕਾਲੇ ਨਹੀਂ ਹੋਣੇ ਚਾਹੀਦੇ। ਅਗਰ ਹੋ ਵੀ ਗਏ ਕਿਸੇ ਵਜ੍ਹਾ ਕਾਰਨ ਤਾਂ ਉਸਨੂੰ ਨੂਣ ਫਟਕੜੀ ਪਾ ਕੇ ਡੇਲੀ ਮਾਂਜੋ ਦੰਦਾਂ ਨੂੰ। ਤੁਹਾਡੇ ਦੰਦ ਹਮੇਸ਼ਾ ਸਾਫ਼ ਹੋਣੇ ਚਾਹੀਦੇ ਨੇ। ਅਗਰ ਦੰਦਾਂ ਦੇ ਉੱਤੇ ਤੁਸੀਂ ਨਹੀਂ ਧਿਆਨ ਦੇ ਰਹੇ, ਦੰਦ ਖਰਾਬ ਹੋਣੇ ਸ਼ੁਰੂ ਹੋ ਗਏ, ਤੁਹਾਡਾ ਜਿਹੜਾ ਧਨ ਬੰਨੀਓ ਹੱਥ ਆ ਪਿੱਛੇ ਪਿੱਛੇ ਜਾਊਗਾ, ਇਹ ਗੱਲ ਗਰੰਟੀ ਨਾਲ। ਜੇ ਤੁਹਾਨੂੰ ਵੀ ਪੈਸਿਆਂ ਨੂੰ ਲੈ ਕੇ ਤੰਗੀ ਮਹਿਸੂਸ ਹੁੰਦੀ ਆ, ਸਾਰਿਆਂ ਨੂੰ ਹੀ ਹੁੰਦੀ ਆ ਵੈਸੇ ਤਾਂ, ਜਿੰਨਾ ਜਿਹਦੇ ਕੋਲ ਜ਼ਿਆਦਾ ਪੈਸਾ ਨੂੰ ਜ਼ਿਆਦਾ ਹੁੰਦੀ ਆ, ਚਾਹੇ ਉੱਤੋਂ ਤੋਂ ਕੋਈ ਕੁਛ ਵੀ ਕਹੀ ਜਾਵੇ। ਜੇ ਘਬਰਾਹਟ ਹੁੰਦੀ ਹੈ ਨਾਲ ਉਹਦੇ, ਜਦੋਂ ਕਿਸੇ ਨੇ ਕਿਸੇ ਦੇ ਪੈਸੇ ਦੇਣੇ ਤਾਂ ਘਬਰਾਹਟ ਤਾਂ ਆਟੋਮੈਟਿਕ ਹੁੰਦੀ ਹੈ। ਕਈਆਂ ਨੂੰ ਕਿਸੇ ਹੋਰ ਵਜ੍ਹਾ ਕਰਕੇ ਵੀ ਹੋ ਸਕਦੀ ਹੈ। ਤੁਹਾਡੇ ਕੋਲੇ ਧਨ ਵੀ ਆਊਗਾ, ਤੁਹਾਡੀ ਘਬਰਾਹਟ ਵੀ ਹਟੂਗੀ। ਤੁਸੀਂ ਕੀ ਕਰਨਾ, ਇੱਕ ਚਾਂਦੀ ਦਾ ਕੜਾ ਬਣਵਾ ਲੈਣਾ, ਉਹਨੂੰ ਰਾਤ ਨੂੰ ਕੱਚੀ ਲੱਸੀ ਦੇ ਵਿੱਚ ਰੱਖ ਦੇਣਾ। ਐਤਵਾਰ ਨੂੰ ਘਰੇ ਲਿਆਓ, ਸਾਰਾ ਉਹਨੂੰ ਸਾਰੀ ਰਾਤ ਪੈਰ ਨੂੰ, ਸੋਮਵਾਰ ਵਾਲੇ ਦਿਨ ਉਹਨੂੰ ਸੱਜੇ ਹੱਥ ਵਿੱਚ ਪਾ ਲਓ। ਘਬਰਾਹਟ ਵੀ ਹਟੂਗੀ, ਜਿਹੜੇ ਪੈਸੇ ਰੁਕਦੇ ਨਹੀਂ ਕੋਲੇ, ਜਾਂ ਜਿਹਤੋਂ ਲੈਣੇ ਨੇ ਉਹ ਦੇ ਨਹੀਂ ਰਿਹਾ, ਜਾਂ ਜਿੱਥੇ ਤੁਸੀਂ ਕੰਮ ਕਰਦੇ ਸੀ ਤੁਹਾਡੀ ਮਿਹਨਤ ਰੱਖ ਲੈਂਦਾ ਅਗਲਾ, ਜਾਂ ਕਈ ਵਾਰੀ ਦੇਖਿਆ ਤਨਖਾਹਾਂ ਵੀ ਹੇਰਾਫੇਰੀ ਹੋ ਜਾਂਦੀ ਹੈ। ਕੋਈ ਵੀ ਚੀਜ਼ ਆ, ਤੁਹਾਡਾ ਕੋਈ ਪੈਸਾ ਨਹੀਂ ਰੁਕੂ, ਤੁਹਾਡੀ ਜੇਬ ਖਾਲੀ ਨਹੀਂ ਹੋ। ਇੱਕ ਆ ਛੋਟਾ ਜਿਹਾ ਕੰਮ ਕਰੋ।